ਸਤਿ ਸ੍ਰੀ ਅਕਾਲ ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਦੇ ਵਿੱਚ ਨਾ ਹੋਵੇ। ਤੇ ਆਪਣਾ ਇੱਕ ਅਗਨੀਵੀਰ ਸ਼ਹੀਦ ਹੋ ਗਿਆ ਕਸ਼ਮੀਰ 'ਚ, ਜਿਹੜਾ 3 ਦਿਨ ਪਹਿਲਾਂ ਬੱਸ ਲੰਘੀ ਹੋਣੀ ਹੈ ਕਿਤੇ ਲੁਧਿਆਣੇ ਵਿੱਚੋਂ। ਉਹਦੇ ਮਾਂ ਪਿਓ ਉੱਥੇ ਸਮਰਾਲਾ ਚੌਂਕ ਕੋਲ ਖੜ੍ਹ ਕੇ ਬੱਸ ਰੋਕ ਕੇ, ਫੌਜੀਆਂ ਦੀ ਬੱਸ ਸੀਗੀ, ਬੱਸ ਰੋਕ ਕੇ ਉਹਨੇ ਆਪਦੇ ਮਾਂ ਪਿਓ ਦਾ ਆਸ਼ੀਰਵਾਦ ਲਿਆ ਅਤੇ ਪਿਆਰ ਕੀਤਾ ਅਤੇ ਮਾਂ ਨੇ ਕੁਛ ਖਾਣ ਪੀਣ ਨੂੰ ਚੀਜ਼ਾਂ ਦਿੱਤੀਆਂ। ਅਤੇ ਉਹ ਤੋਂ 3 ਦਿਨ ਬਾਅਦ ਹੀ ਖਬਰ ਆ ਗਈ ਵੀ ਅਗਨੀਵੀਰ ਆਕਾਸ਼ਦੀਪ ਸਿੰਘ ਸ਼ਹੀਦ ਹੋ ਗਏ। ਤਾਂ ਮਾਪਿਆਂ ਦੇ ਉੱਤੇ ਤਾਂ ਕਹਿਰ ਹੀ ਡਿੱਗਿਆ, ਇਹੋ ਜਿਹਾ ਕਦੇ ਵੀ ਨਾ ਕਿਸੇ ਨਾਲ ਹੋਵੇ ਵੀਰੋ, ਤਾਂ ਜੋ ਆਪਣੇ ਆਪਣੇ ਸਿੱਖ ਤੇ ਪੰਜਾਬੀ ਵੀਰ ਤੇ ਇੰਡੀਅਨ ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਇਹੀ ਅਰਦਾਸ। ਮੇਰੀ ਉਮਰ ਵੀ ਮੇਰੇ ਪੰਜਾਬੀ ਭਰਾਵਾਂ ਨੂੰ ਲੱਗ ਜਾਵੇ, ਮੇਰੇ ਪੰਜਾਬ ਨੂੰ ਲੱਗ ਜਾਵੇ, ਹੋਰ ਮੈਂ ਕੁਛ ਨਹੀਂ ਮੰਗਦਾ। ਵੀਡੀਓ ਦੇਖਦੇ ਰਹੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।